ਸਿਚੁਏਸ਼ਨ ਰਹੀ ਹੈ ਤਾਂ ਨੌਜਵਾਨਾਂ ਵਾਲੇ ਬੰਨੇ ਵੀ ਵਕ ਵਕ ਪਾਸਿਆਂ ਵਾਲੇ ਬੰਨੇ ਗੋਲੇ ਛੱਡ ਦਿੱਤੇ ਜਾਂਦੇ ਆ ਪਰ ਨੌਜਵਾਨ ਦੇਖੋ ਉਹ ਛਾਹ ਦੇ ਵਿੱਚ ਨੇ ਚੜ੍ਹਦੀ ਕਲਾ ਦੇ ਵਿੱਚ ਨੇ ਨੌਜਵਾਨ ਕਹਿੰਦੇ ਕਿ ਜਾਵਾਂਗੇ ਦਿੱਲੀ ਐਵੇਂ ਨਹੀਂ ਵਾਪਸ ਮੁੜਦੇ ਅਗਲੇ ਬੰਨੇ ਨਿਹੰਗ ਸਿੰਘ ਵੀ ਇੱਕ ਨਿਹੰਗ ਸਿੰਘ ਮੋਟਰਸਾਈਕਲ ਘੁਮਾ ਰਿਹਾ ਅਗਲੇ ਬੰਨੇ ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਡਾਗੇ ਜਾ ਰਹੇ ਆ ਅਗਲੇ ਬੰਨੇ ਨਿਹੰਗ ਸਿੰਘ ਆ ਇੱਕ ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਧੱਕੇ ਜਾ ਰਹੇ ਲਗਾਤਾਰ ਗੋਲਿਆਂ ਦੀ ਬਰਸਾਤ ਕੀਤੀ ਜਾ ਰਹੀ ਹੈ ਔਰ ਦਿੱਲੀ ਜਾਵਾਂਗੇ ਕਹਿੰਦੇ ਅਸੀਂ ਬੈਰੀਕੇਟ ਹਟਾਵਾਂਗੇ ਅਗਲੇ ਪਾਸੇ ਨਿਹੰਗ ਸਿੰਘ ਜਿਹੜਾ ਇੱਕ ਨਜ਼ਰ ਆ ਰਿਹਾ ਤੁਹਾਨੂੰ ਵਿਚਾਲੇ ਮੋਟਰਸਾਈਕਲ ਭਜਾਉਂਦਾ ਹੋਇਆ ਤਾਂ ਉਹਦੇ ਉੱਪਰ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ ਵਾਰ-ਵਾਰ ਪਰਲੇ ਬੰਨੇ ਚਲਾ ਗਿਆ ਪਰਲੇ ਪਾਸੇ ਹੁਣ ਔਰ ਉਧਰੋਂ ਤੇਜ਼ ਸਪੀਡ ਨਾਲ ਮੋਟਰਸਾਈਕਲ ਭਜਾ ਕੇ ਲਿਆਉਂਦਾ ਫਿਰ ਪਰਲੇ ਬੰਨੇ ਚਲਾਇਆ ਨਿਹੰਗ ਸਿੰਘ ਔਰ ਉਹਦੇ ਉੱਪਰ ਵੀ ਲਗਾਤਾਰ ਨਿਸ਼ਾਨਾ ਬਿੰਨ ਕੇ ਗੋਲਿਆਂ ਦੀ ਬਰਸਾਤ ਕੀਤੀ ਗਈ ਹੈ ਹੁਣ ਆ ਗੋਲਾ ਇਧਰ ਦਾਗ ਦਿੱਤਾ ਇੱਥੇ ਜਿਹੜੇ ਲੋਕ ਖੜੇ ਆ ਇਹਨਾਂ ਦੇ ਉੱਪਰ ਗੋਲੇ ਛੁੱਟੇ ਜਾ ਰਹੇ ਆ ਲਗਾਤਾਰ ਹੰਝੂ ਗੈਸ ਦੇ ਤਾਂ ਅਚਾਨਕ ਹੀ ਕੁਝ ਲੋਕ ਖੜੇ ਸੀ ਉਹਨਾਂ ਨੂੰ ਪਤਾ ਨਹੀਂ ਲੱਗਿਆ ਉਹਨਾਂ ਦੇ ਉੱਪਰ ਆ ਕੇ ਗੋਲਾ ਡਿੱਗਿਆ ਪਰ ਨਾਲ ਹੀ ਖੜੇ ਜਿਹੜੇ ਲੋਕ ਆ ਉਹਨਾਂ ਨੇ ਮੌਕਾ ਸਾਂਭ ਲਿਆ ਗਿੱਲੀਆਂ ਬੋਰੀਆਂ ਪਾ ਦਿੱਤੀਆਂ ਇਹਨਾਂ ਗੋਲਿਆਂ ਦੇ ਉੱਪਰ ਜਿਸ ਤੋਂ ਬਾਅਦ ਕੀ ਇਸ ਦਾ ਅਸਰ ਖਤਮ ਹੋ ਜਾਂਦਾ ਥੋੜੇ ਕਮਿੰਟ ਤਾਂ ਪਰ ਉੱਥੇ ਜਿਹੜੇ ਮੌਕੇ ਦੇ ਉੱਪਰ ਲੋਕ ਖੜੇ ਹੁੰਦੇ ਆ ਉਹਨਾਂ ਦਾ ਦਮ ਜ਼ਰੂਰ ਘੁੱਟਦਾ ਕਿਉਂਕਿ ਮੌਕੇ ਦੇ ਉੱਪਰ ਜਦੋਂ ਗੋਲਾ ਡਿੱਗ ਤੋਂ ਆਇਆ ਇਹਨਾਂ ਜ਼ਬਰਦਸਤ ਹੁੰਦਾ ਇਸ ਦਾ ਪਰ ਪਰਲੇਵਾਨ ਨੇ ਹੁਣ ਜਿਹੜਾ ਅਗਲੇ ਬੰਨੇ ਕਿਸਾਨ ਖੜਾ ਸਿੱਧਾ ਉਹਦੇ ਉੱਪਰ ਗੋਲੇ ਡਾਕੇ ਜਾ ਰਹੇ ਆ ਪਰਲੇਵਾਨ ਨੇ ਬੱਚਾੜੇ ਖੜਾ ਇਧਰ ਇੱਕ ਆ ਕੇ ਹੋਰ ਗੋਲਾ ਡਿੱਗਿਆ ਤਾਂ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਆਕਾਰ ਦੇ ਗੋਲੇ ਡਾਕੇ ਜਾ ਰਹੇ ਆ ਅਗਲੇ ਬੰਨੇ ਬੈਰੀਕੇਡ ਅਗਲੇ ਬੰਨੇ ਬੈਰੀਕੇਡਾਂ ਵਾਲੇ ਬੰਦੇ ਫੋਟੋ ਤਸਵੀਰ ਉਧਰਲੇ ਬੰਦੇ ਉਹ ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਨੌਜਵਾਨਾਂ ਨੇ ਅਗਲੇ ਬੰਨੇ ਜਿਹੜੇ ਲੋਹੇ ਦੇ ਬੈਰੀਕੇਡ ਲੱਗੇ ਹੋਏ ਆ ਵਾਰਪ ਨਿਸ਼ਾਨੇ ਲਗਾਤਾਰ ਵਨ ਵਨ ਕੇ ਲਾਏ ਜਾ ਰਿਹਾ ਨੌਜਵਾਨਾਂ ਦੇ ਉੱਪਰ ਲਗਾਤਾਰ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਦੇ ਮੂੰਹ ਕੀਤੇ ਹੋਇਆ ਇੱਧਰ ਨੂੰ ਪਰ ਆਹ ਦੇਖੋ ਸਾਹਮਣੇ ਬੈਰੀਕੇਟ ਵਤਨ ਦਿਖਾ ਰਿਹਾ ਤੁਹਾਨੂੰ ਤਾਂ ਬੈਰੀਕੇਟ ਹਟਾਏ ਜਾ ਰਹੇ ਲੋਹੇ ਦੇ ਜਿਹੜੇ ਬੈਰੀਕੇਟ ਆ ਉਹਨਾਂ ਦਾ ਆਸਰਾ ਲੈ ਕੇ ਨੌਜਵਾਨ ਇਹਨਾਂ ਨੂੰ ਖਿਸਕਾ ਰਿਹਾ ਰਾਹ ਪੂਰਾ ਪੱਧਰਾ ਕੀਤਾ ਜਾ ਰਿਹਾ ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਆ ਪੰਜਾਬ ਤੇ ਹਰਿਆਣਾ ਦਾ ਬਾਰਡਰ ਆ ਉਸ ਦੀਆਂ ਤਸਵੀਰਾਂ ਨੈਸ਼ਨਲ ਹਾਈਵੇ ਦੇ ਉੱਪਰ ਜਿੱਥੇ ਬੈਰੀਕੇਟਿੰਗ ਕੀਤੀ ਹੋਈ ਆ ਹਰਿਆਣਾ ਪੁਲਿਸ ਦੇ ਵੱਲੋਂ ਔਰ ਮੌਕੇ ਤੇ ਪੈਰਾਮਿਲਟਰੀ ਫੋਰਸ ਵੀ ਬੁਲਾਈ ਗਈ ਆ ਮੌਕੇ ਦੇ ਉੱਪਰ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਬੁਲਾਈ ਗਈ ਆ ਤਾਂ ਉਧਰੋਂ ਲਗਾਤਾਰ ਗੋਲੇ ਤੇ ਗੋਲਾ ਡਾਗਿਆ ਜਾ ਰਿਹਾ ਪਰ ਇਹ ਤਸਵੀਰ ਦੇਖ ਸਕਦੇ ਹੋ ਤਾਂ ਦੂਜੇ ਪੰਨੇ 'ਤੇ ਧੂਆਂ ਉੱਠ ਰਿਹਾ ਇਸ ਬੰਨੇ ਦੀ ਤਸਵੀਰ ਵੀ ਦਿਖਾਉਨੇ ਆ ਇੱਕ ਪਾਸੇ ਬੈਰੀਕੇਟਿੰਗ ਦੂਜੇ ਬੰਨੇ ਆ ਗੋਲੇ ਲਗਾਤਾਰ ਡਿੱਗ ਰਿਹਾ ਗੋਲਿਆਂ ਦਾ ਮੀਂਹ ਵਰਦਾ ਹੋਇਆ ਨਜ਼ਰ ਆ ਰਿਹਾ ਇਧਰਲੇ ਬੰਨੇ ਲਗਾਤਾਰ ਗੋਲੇ ਤੇ ਗੋਲਾ ਡਾਗਿਆ ਜਾ ਰਿਹਾ ਸ਼ੰਭੂ ਬੈਰੀਅਰ ਦੇ ਉੱਪਰ ਸ਼ੰਭੂ ਬਾਰਡਰ ਦੇ ਉੱਪਰ ਕਈ ਕਈ ਗੋਲੇ ਡਾਗੇ ਜਾ ਰਿਹਾ ਔਰ ਉੱਥੇ ਹੀ ਰਬੜ ਦੀਆਂ ਗੋਲੀਆਂ ਵੀ ਡਾਗੀਆਂ ਜਾ ਰਹੀਆਂ ਪਰ ਨਿਹੰਗ ਸਿੰਘ ਜਿਹੜਾ ਉਹ ਸਭ ਦਾ ਧਿਆਨ ਖਿੱਚ ਰਿਹਾ ਨਿਹੰਗ ਸਿੰਘ ਪਰਲੇਵਾਨ ਨੇ ਜਿਹੜਾ ਉਹ ਸਪੋਰਟਸ ਬਾਈਕ ਹੈ ਉਹਦੇ ਕੋਲੇ ਨਿਹੰਗ ਸਿੰਘ ਦੇ ਕੋਲੇ ਸਪੋਰਟਸ ਬਾਈਕ ਲਗਾਤਾਰ ਭਜਾਉਂਦਾ ਹੋਇਆ ਨਜ਼ਰ ਆ ਰਿਹਾ ਨਿਹੰਗ ਸਿੰਘ ਔਰ ਪਰ ਉਹਦੇ ਉੱਪਰ ਵੀ ਨਿਸ਼ਾਨੇ ਲਾਏ ਜਾਂਦੇ ਆ ਤੇ ਹੋਰ ਵੀ ਬਾਕੀ ਜਿਹੜੇ ਕਿਸਾਨ ਉਨ੍ਹਾਂ ਦੇ ਉੱਪਰ ਵੀ ਲਗਾਤਾਰ ਵਨ ਵਨ ਕੇ ਨਿਸ਼ਾਨੇ ਲਾਏ ਜਾ ਰਿਹਾ ਹਰਿਆਣਾ ਪੁਲਿਸ ਦੇ ਵੱਲੋਂ ਔਰ ਉਧਰੋਂ ਜ਼ਬਰਦਸਤ ਤਰੀਕੇ ਦੇ ਨਾਲ ਹੁਣ ਗੋਲਾਬਾਰੀ ਕਰ ਦਿੱਤੀ ਆ ਕਿਉਂਕਿ ਇਧਰਲੇ ਬੰਦੇ ਉੱਥੇ ਕੱਟ ਜਾਦਾ ਹੋ ਗਿਆ ਲੋਕਾਂ ਦਾ ਪੱਖਿਆਂ ਦੀ ਜਿਹੜੀ ਹਵਾ ਉਹ ਪਰਲੇਮਨ ਨੇ ਨਹੀਂ ਜਾ ਰਹੀ ਤਾਂ ਉਧਰ ਇੱਕ ਵਾਰ ਖਦੇੜਿਆ ਗਿਆ ਕਿਸਾਨਾਂ ਨੂੰ ਪਰ ਹੋਰ ਬਹੁਤ ਸਾਰੇ ਕਿਸਾਨ ਪਰਲੇਮਨ ਨੇ ਲੁਕੇ ਹੋਏ ਆ ਪਰਲੇਮਨ ਨੇ ਖੜੇ ਆ ਕਿਸਾਨ ਉਹ ਕਹਿੰਦੇ ਕਿ ਅਸੀਂ ਤਾਂ ਬੈਰੀਗੇਡ ਹਟਾਵਾਂਗੇ ਅਸੀਂ ਤਾਂ ਪੱਟਾਂਗੇ ਬੈਰੀਗੇਡ ਕਿਸਾਨ ਕਹਿੰਦੇ ਬੈਰੀਗੇਡ ਬੈਰੀਗੇਡ ਪੱਟ ਕੇ ਜਾਵਾਂਗੇ ਕਹਿੰਦੇ ਅਸੀਂ ਤਾਂ ਦਿੱਲੀ ਵਾਲ ਨੂੰ ਦਿੱਲੀ ਜਾਣਾ ਦਿੱਲੀ ਜਾ ਕੇ ਅਸੀਂ ਆਪਣਾ ਜਿਹੜਾ ਰੋਸ ਹੈ ਉਹ ਜ਼ਾਹਰ ਕਰਨਾ ਦਿੱਲੀ ਜਾ ਕੇ ਅਸੀਂ ਪ੍ਰੋਟੈਸਟ ਕਰਨਾ ਤਾਂ ਭਾਜੜਾ ਪੈ ਰਹੀਆਂ ਨੇ ਇੱਕ ਵਾਰ ਕਿਉਂਕਿ ਇੱਕ ਪਾਸੇ ਤਾਂ ਨੇ ਹੱਥੇ ਕਿਸਾਨ ਨੇ ਪਰ ਦੂਜੇ ਬੰਨੇ ਸਾਰਾ ਦਾ ਸਾਰਾ ਸਿਸਟਮ ਹੈ ਦੂਜੇ ਬੰਨੇ ਕੇਂਦਰ ਤੇ ਹਰਿਆਣਾ ਦੀ ਸਰਕਾਰ ਦੋਵਾਂ ਸਰਕਾਰਾਂ ਦਾ ਸਿਸਟਮ ਤਾਂ ਕੇਂਦਰ ਸਰਕਾਰ ਦਾ ਪੂਰਾ ਦਾ ਪੂਰਾ ਸਿਸਟਮ ਇੱਕ ਪਾਸੇ ਆ ਤਾਂ ਇੱਕ ਨਿਹੰਗ ਸਿੰਘ ਜਿਹੜਾ ਇੱਕ ਮੁੰਡੇ ਦੇ ਪੈਰ ਦੇ ਕੋਲੇ ਬਲਾਸਟ ਹੋਇਆ ਇੱਕ ਮੁੰਡੇ ਦੇ ਪੈਰ ਦੇ ਕੋਲੇ ਬਲਾਸਟ ਹੋਇਆ ਜਿਹੜਾ ਭੱਜਿਆ ਆਉਂਦਾ ਸੀਗਾ ਮੁੰਡਾ ਇਹਦੇ ਜਮਾਂ ਪੈਰ ਦੇ ਕੋਲ ਆ ਕੇ ਧਮਾਕਾ ਹੋਇਆ ਜ਼ਬਰਦਸਤ ਤਰੀਕੇ ਦੇ ਨਾਲ ਤਾਂ ਹੰਝੂ ਗੈਸ ਦੇ ਗੋਲੇ ਲਗਾਤਾਰ ਡਾਗੇ ਜਾ ਰਹੇ ਆ ਲਗਾਤਾਰ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ ਲਗਾਤਾਰ ਪਲਾਸਟਿਕ ਦੇ ਬੁਲੇਟ ਵੀ ਜਿਹੜੇ ਆ ਉਹ ਚਲਾਏ ਜਾ ਰਿਹਾ ਇੱਕ ਲਗਾਤਾਰ ਪਲਾਸਟਿਕ ਦੇ ਬੁਲੇਟ ਵੀ ਡਾਕੇ ਜਾ ਰਿਆ ਤਾਂ ਦੂਰ ਦੀ ਰੇਂਜ ਵਾਲੇ ਜਿਹੜੇ ਹੁਣ ਦੂਰ ਦੀ ਰੇਂਜ ਨਾਲ ਗੋਲੇ ਡਾਕੇ ਜਾਂਦੇ ਆ ਉਹ ਗੋਲੇ ਵੀ ਡਾਕੇ ਜਾ ਰਿਆ ਕਿਸਾਨਾਂ ਦੇ ਉੱਪਰ ਇਹਨਾਂ ਨੌਜਵਾਨਾਂ ਦੇ ਉੱਪਰ ਪਰ ਇਹ ਨੌਜਵਾਨ ਕਹਿੰਦੇ ਇਸ ਦਾ ਉਹ ਹੱਕ ਮੰਗਦੇ ਆ ਤਾਂ ਰਬੜ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ ਕੱਲ ਜਿਹੜੀਆਂ ਕਿ ਨਹੀਂ ਚਲਾਈਆਂ ਜਾਣੀਆਂ ਚਾਹੀਦੀਆਂ ਸੀ ਕਹਿੰਦੇ ਉਹ ਗੋਲੀਆਂ ਵੀ ਡਾਗੀਆਂ ਗਈਆਂ ਕਿਸਾਨਾਂ ਦੇ ਉੱਪਰ ਔਰ ਸ਼ੰਭੂ ਬਾਡਰ ਦੀ ਇਹ ਤਸਵੀਰ ਆ ਸ਼ੰਭੂ ਬਾਡਰ ਦੇ ਉੱਪਰ ਇਹ ਮਾਹੌਲ ਆ ਤਾਂ ਮੌਕੇ ਦੇ ਉੱਪਰ ਨੌਜਵਾਨਾਂ ਦਾ ਉਤਸ਼ਾਹ ਵੀ ਦੇਖ ਸਕਦੇ ਹੋ ਤੁਸੀਂ ਆ ਆ ਕੇ ਗੋਲੇ ਇਸ ਪਾਸੇ ਡੇਰੇ ਆ ਲਗਾਤਾਰ بارش ਹੋ ਰਹੀ ਆ ਲਗਾਤਾਰ ਬਰਸਾਤ ਹੋ ਰਹੀ ਆ ਗੋਲਿਆਂ ਦੀ ਸ਼ੰਭੂ ਬਾਡਰ ਦੇ ਉੱਪਰ ਲਗਾਤਾਰ ਇਹੀ ਮਾਹੌਲ ਪਿਛਲੇ ਕਈ ਘੰਟਿਆਂ ਤੋਂ ਚੱਲ ਰਿਹਾ ਕੱਲ ਸਾਰਾ ਦਿਨ ਇਹ ਮਾਹੌਲ ਚੱਲਦਾ ਰਿਹਾ ਤਾਂ ਜਿਆਦਾ ਖਤਰਨਾਕ ਗੋਲੇ ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸ਼ੰਭੂ ਬਾਡਰ ਤੇ ਪਰ ਦੂਜੇ ਬੰਨੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਕਿਸਾਨਾਂ ਦਾ ਜੋਸ਼ ਕਿਸਾਨਾਂ ਦਾ ਉਤਸ਼ਾਹ ਦੇਖ ਸਕਦੇ ਹੋ ਤੁਸੀਂ ਤਾਂ ਉਧਰ ਵਿਚਾਲੇ ਨਿਹੰਗ ਸਿੰਘ ਜਿਹੜਾ ਇੱਕ ਘੁੰਮ ਰਿਹਾ ਉਹਦੀ ਤਸਵੀਰ ਜ਼ਰੂਰ ਦਿਖਾਓ ਵਿਚਾਲੇ ਨਿਹੰਗ ਸਿੰਘ ਜਿਹੜਾ ਮੋਟਰਸਾਈਕਲ ਭਜਾਉਂਦਾ ਹੋਇਆ ਨਜ਼ਰ ਆ ਰਿਹਾ ਇਹਨਾਂ ਗੋਲਿਆਂ ਦੇ ਵਿੱਚ ਤਾਂ ਹੀ ਤਾਂ ਇਹਨਾਂ ਨੂੰ ਗੁਰੂ ਦੀ ਫੌਜ ਕਿਹਾ ਜਾਂਦਾ ਤਾਂ ਗੁਰੂ ਦੀ ਲਾਟਲੀ ਫੌਜ ਦਾ ਇੱਕ ਸਿੰਘ ਹੈ ਉਹ ਸਿੰਘ ਮੋਟਰਸਾਈਕਲ ਭਜਾ ਰਿਹਾ ਵਿੱਚ ਜਿੱਥੇ ਵਿਚਾਲੇ ਰਾਹ ਹੈਗਾ ਤਾਂ ਇੱਕ ਗੋਲਾ ਹੋਰ ਦਾਗ ਦਿੱਤਾ ਇਧਰਲੇ ਬੰਨੇ ਜਿਵੇਂ ਗੋਲਾ ਦਾਗਿਆ ਨਾਲ ਦੇ ਨਾਲ ਭੱਜ ਕੇ ਲੋਕ ਉੱਪਰ ਪੈ ਗਏ ਲੋਕ ਡਿੱਗ ਪਏ ਉੱਪਰਲੇ ਬੰਨੇ ਆ ਬੋਰੀਆਂ ਸੁੱਟਦੀਆਂ ਲੋਕਾਂ ਨੇ ਤਾਂ ਇਹ ਜ਼ਬਰਦਸਤ ਉੱਛਾ ਕਿਉਂਕਿ ਬਾਕੀ ਥਾਵਾਂ ਤੇ ਪ੍ਰੋਟੈਸਟ ਇਸ ਤਰੀਕੇ ਨਾਲ ਦਬਾ ਲਏ ਜਾਂਦੇ ਆ ਬਾਕੀ ਥਾਵਾਂ ਦੇ ਉੱਪਰ ਜਦੋਂ ਇਸ ਤਰੀਕੇ ਨਾਲ ਹਾਲਾਂਕਿ ਉਧਰਲੇ ਬੰਨੇ ਪੁਲਿਸ ਦੀ ਮੂਵਮੈਂਟ ਹੋਈ ਆ ਉਧਰਲੇ ਬੰਨੇ ਪੁਲਿਸ ਦੀ ਮੂਵਮੈਂਟ ਹੋਈ ਆ ਪੁਲਿਸ ਭੱਜ ਕੇ ਆਈ ਆ ਉਧਰਲੇ ਬੰਨਿਓ ਉਧਰਲੇ ਬੰਨੇ ਪੁਲਿਸ ਭੱਜ ਕੇ ਆਈ ਆ ਉਧਰ ਲੱਭਨੇ ਪੁਲਿਸ ਵੱਟ ਕੇ ਆਈ ਆ ਉਧਰ ਲੱਭਨੇ ਪੁਲਿਸ ਵੱਟ ਕੇ ਆਈ ਆ ਪੁਲਿਸ ਵੱਟ ਕੇ ਆ ਲਾਠੀ ਚਾਰਜ ਕੀਤਾ ਜਾ ਰਿਹਾ ਉਧਰ ਲੱਭਨੇ ਪੁਲਿਸ ਵੱਟ ਕੇ ਆਈ ਆ ਤਾਂ ਪੁਲਿਸ ਦੇ ਵੱਲੋਂ ਖਦੇੜਨ ਦੀ ਕੋਸ਼ਿਸ਼ ਲਾਠੀ ਚਾਰਜ ਕੀਤਾ ਜਾ ਰਿਹਾ ਔਰ ਉਧਰ ਉਧਰੋਂ ਕਿਸਾਨਾਂ ਨੂੰ ਹੁਕਾ ਦਿੱਤਾ ਜਾ ਰਿਹਾ ਅੱਗੇ ਜਾਣ ਦੇ ਲਈ ਹੋਰ ਵੀ ਕਿਸਾਨਾਂ ਨੂੰ ਜਦੋਂ ਸੱਦਾ ਦਿੱਤਾ ਗਿਆ ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਉਧਰ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਪਰ ਇਹ ਤਰੀਕਾ ਅਪਣਾਇਆ ਜਾ ਰਿਹਾ ਕਿਸਾਨਾਂ ਦੇ ਨਾਲ ਇਹ سلوਕ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ ਜਿਹੜੇ ਕਿਸਾਨ ਪ੍ਰੋਟੈਸਟ ਕਰਨ ਲੈ ਕੇ ਤਾਂ ਨਹੀਂ ਗਏ ਕਿਸੇ ਨੂੰ ਪਤਾ ਨਹੀਂ ਭਾਈ ਇਹ ਬੀ ਆਟੀਚਾ ਬਹੁਤ ਜ਼ਿਆਦਾ ਦੇਖੋ ਜੀ ਪਾਕਿਸਤਾਨ ਦੇ ਬਾਰਡਰ ਤੋਂ ਵੀ ਜ਼ਿਆਦਾ ਸਖਾਈ ਕਰ ਰਹੀ ਹੈ ਭਾਈ ਐ ਇਹ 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 ਮਾਹੌਲ ਆ ਬਾਰਡਰ ਦੇ ਉੱਪਰ ਤਾਂ ਇਹ ਸਖਤਾਈ ਬਾਰਡਰ ਦੇ ਉੱਪਰ ਕੀਤੀ ਜਾ ਰਹੀ ਹੈ ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰ ਨੌਜਵਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੁਝ ਨੌਜਵਾਨਾਂ ਦੇ ਉੱਪਰ ਗੋਲੇ ਡਾਕੇ ਗਏ ਆ ਇਸ ਇਸ ਬਾਈ ਦੇ ਉੱਪਰ ਵੀ ਗੋਲਾ ਡਿੱਗਿਆ ਆ ਕੇ ਇੱਕ ਬਾਈ ਦੇ ਉੱਪਰ ਗੋਲਾ ਡਿੱਗਿਆ ਆ ਕੇ ਔਰ ਉਸਦੇ ਢਿੱਡ ਦੇ ਉੱਪਰ ਲਾਸ਼ਾਂ ਪੈ ਗਈਆਂ ਪਰ ਚੜ੍ਹਦੀ ਕਲਾ ਦੇ ਵਿੱਚ ਆ ਮੁੰਡਾ ਨੌਜਵਾਨ ਚੜ੍ਹਦੀ ਕਲਾ ਦੇ ਵਿੱਚ ਆ ਪੂਰੇ ਹੌਸਲੇ ਦੇ ਵਿੱਚ ਆ ਬਾਈ ਤਾਂ ਅਸਮਾਨ 'ਚ ਉੜਦੀਆਂ ਹੋਈਆਂ ਪਤੰਗਾਂ ਤੇ ਦੂਜੇ ਬੰਨੇ ਗੋਲੇ ਡਾਗੇ ਜਾ ਰਹੇ ਕਿਸਾਨਾਂ ਦੇ ਉੱਪਰ ਉਧਰੋਂ ਪੁਲਿਸ ਭੱਜ ਕੇ ਆਈ ਹੈ ਉਧਰੋਂ ਪੈਰਾਮਿਲਟਰੀ ਫੋਰਸ ਭੱਜ ਕੇ ਆਈ ਹੈ ਪੈਰਾਮਿਲਟਰੀ ਫੋਰਸ ਦੇ ਵੱਲੋਂ ਉਧਰੋਂ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਭੱਜ ਕੇ ਆਈ ਹੈ ਉਧਰਲੇ ਬੰਨ ਪਰਲੇ ਪਾਸਿਓਂ ਤਸਵੀਰ ਅਸੀਂ ਦਿਖਾ ਰਹੇ ਸੀ ਤੁਹਾਨੂੰ ਲਗਾਤਾਰ ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਦੇਖੋ ਤਣਾਅਪੂਰਨ ਮਾਹੌਲ ਹੁੰਦਾ ਹੋਇਆ ਨਜ਼ਰ ਆ ਰਿਹਾ ਤਾਂ ਉਧਰੋਂ ਭੱਜ ਕੇ ਆਏ ਆ ਪੈਰਾਮਿਲਟਰੀ ਫੋਰਸ ਪਰ ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ ਤਾਂ ਪਰ ਕਿਸਾਨ ਵੀ ਉਧਰਲੇ ਬੰਨੇ ਆ ਕੇ ਖੜ ਗਿਆ ਲਗਾਤਾਰ ਟਕਰਾ ਸਵੇਰ ਤੋਂ ਹੀ ਹੋ ਰਿਹਾ ਪਰ ਕਿਸਾਨ ਸ਼ਾਂਤੀਪੂਰਨ ਤਰੀਕੇ ਨਾਲ ਪ੍ਰੋਟੈਸਟ ਕਰ ਰਿਹਾ ਉਧਰਲੇ ਬੰਨੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਧਰਲੇ ਬੰਨੇ ਪੈਰਾਮਿਲਟਰੀ ਫੋਰਸ ਆ ਗਈ ਨਿਕਲ ਕੇ ਪੈਰਾਮਿਲਟਰੀ ਫੋਰਸ ਲਾਠੀ ਚਾਰਜ ਕਰਨ ਦੇ ਲਈ ਆਈ ਆ ਪੈਰਾਮਿਲਟਰੀ ਫੋਰਸ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਲਗਾਤਾਰ ਬਲਾਸਟ ਤੇ ਬਲਾਸਟ ਕਰ ਰਹੀ ਆ ਪਰ ਉਧਰਲੇ ਬੰਨੇਓ ਕਿਸਾਨ ਕਈ ਘਰੇ ਵੀ ਆ ਤਾਂ ਲਗਾਤਾਰ ਫਿਰ ਜਦੋਂ ਇਹਨਾਂ ਕਿਸਾਨਾਂ ਨੂੰ ਅੱਤਵਾਦੀ ਕਰਾਰ ਦੇ ਦਿੱਤਾ ਜਾਣਾ ਇਹਨਾਂ ਕਿਸਾਨਾਂ ਨੂੰ ਕੋਈ ਹੋਰ ਕਰਾਰ ਦੇ ਦਿੱਤਾ ਜਾਣਾ ਤਾਂ ਇਧਰਲੇ ਬੰਨੇ ਲਗਾਤਾਰ ਬਲਾਸਟ ਹੋਣੇ ਸ਼ੁਰੂ ਹੋ ਗਏ ਆ ਜਿੱਧਰ ਜਿੱਧਰ ਭੀੜ ਹੁੰਦੀ ਆ ਉਧਰਲੇ ਬੰਨੇ ਬਲਾਸਟ ਕੀਤੇ ਜਾਂ ਕੀਤੇ ਜਾ ਰਿਹਾ ਤਾਂ ਜਿੱਥੇ ਇੱਕ ਬੰਨੇ ਹੰਝੂ ਗੈਸ ਦੇ ਗੋਲੇ ਲਗਾਤਾਰ ਅੱਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ ਉਧਰੋਂ ਦੇਖ ਸਕਦੇ ਹੋ ਤੁਸੀਂ ਹਲਕੀ ਪੱਥਰਬਾਜ਼ੀ ਵੀ ਹੋਈ ਆ ਪਰ ਇਧਰਲੇ ਬੰਨੇ ਇਧਰਲੇ ਬੰਨੇ ਸ਼ੰਭੂ ਬਾਰਡਰ ਦੇ ਉੱਪਰ ਤਣਾਪੂਰਨ ਸਿਚੁਏਸ਼ਨ ਬਣਦੀ ਹੋਈ ਨਜ਼ਰ ਆਈ ਹੈ ਕਿਉਂਕਿ ਲਗਾਤਾਰ ਕਿਸਾਨ ਖਦੇੜੇ ਨਹੀਂ ਗਏ ਤਾਂ ਉਸ ਤੋਂ ਬਾਅਦ ਫਿਰ ਜਬਰ ਦੇ ਨਾਲ ਇਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਹੋਦ ਰੋ लाठी चार्ज ਤੇ ਆਪਦਾ ਜ਼ੋਰ ਵਰਤਿਆ ਜਾ ਰਿਹਾ ਸਰਕਾਰ ਦੇ ਵੱਲੋਂ ਦੇਖ ਸਕਦੇ ਹੋ ਇਹ ਤਸਵੀਰ ਸਿੱਧੀ ਸ਼ੰਭੂ ਬਾਰਡਰ ਦੀ ਆ ਸ਼ੰਭੂ ਬਾਰਡਰ ਤੇ ਸਰਕਾਰ ਦੇ ਵੱਲੋਂ लाठी चार्ज ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਤਾਂਕੇ ਜਾ ਰਹੇ ਨੇ ਕਿਸਾਨਾਂ ਦੇ ਉੱਪਰ ਲਗਾਤਾਰ ਇਹ ਮਾਹੌਲ ਜਿਹੜਾ ਤਾਂ ਲਗਾਤਾਰ ਇੱਕ ਨਿਹੰਗ ਸਿੰਘ ਜਿਹੜਾ ਉਹ ਉਹ ਲਗਾਤਾਰ ਕਿਸਾਨਾਂ ਨੂੰ ਅ ਕਹਿ ਰਿਆ ਕਿ ਪ੍ਰਵਾਹ ਨਹੀਂ ਕਰਨੀ ਤਾਂ ਵਿਚਾਲੇ ਇੱਕ ਨਿਹੰਗ ਸਿੰਘ ਜਿਹੜਾ ਉਹ ਪੈਰਾਮਿਲਟਰੀ ਫੋਰਸ ਦਾ ਧਿਆਨ ਸ਼ਾਇਦ ਡਾਇਵਰਟ ਕਰਨ ਦੀ ਕੋਸ਼ਿਸ਼ ਦੇ ਵਿੱਚ ਤਾਂ ਕਿਉਂਕਿ ਕਦੇ ਇਧਰੋਂ ਮੋਟਰਸਾਈਕਲ ਉਧਰ ਤੇ ਕਦੇ ਉਧਰੋਂ ਇਧਰ ਵਿਚਾਲੇ ਮੂਵਮੈਂਟ ਹੋ ਰਹੀ ਹੈ ਪੰਜਾਬ ਤੇ ਹਰਿਆਣੇ ਦੇ ਕਿਸਾਨ ਨੌਜਵਾਨ ਲੱਗੇ ਹੋਏ ਆ ਕੇਂਦਰ ਸਰਕਾਰ ਦੇ ਨਾਲ ਮੱਥਾ ਲਗਾਇਆ ਹੋਇਆ ਕਹਿੰਦੇ ਔਰ ਉਥੇ ਹੀ ਇਧਰ ਦੇ ਬੰਨੇ ਨਿਹੱਥੇ ਨੌਜਵਾਨ ਤੇ ਦੂਜੇ ਬੰਨਿਓ ਫੋਰਸ ਆ ਪੂਰੀ ਦੀ ਪੂਰੀ ਪੈਰਾਮਿਲਟਰੀ ਫੋਰਸ ਆ ਹਰਿਆਣਾ ਪੁਲਿਸ ਆ ਲਗਾਤਾਰ ਲੱਗੀ ਹੋਈ ਆ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਲਗਾਤਾਰ ਸ਼ੰਭੂ ਬਾਰਡਰ ਤੇ ਮਾਹੌਲ ਦੇਖੋ ਤੁਸੀਂ ਕੀ ਬਣਿਆ ਹੋਇਆ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ ਤਾਂ ਇਹ ਕੋਈ ਹੁਣ ਦੀ ਨਹੀਂ ਕੋਈ 10 ਮਿੰਟ 5 ਮਿੰਟ ਪਹਿਲਾਂ ਦੀ ਨਹੀਂ ਇਹ ਤਕਰੀਬਨ ਪਿਛਲੇ 5-6 ਘੰਟਿਆਂ ਤੋਂ ਇਹੀ ਹਾਲਾਤ ਚੱਲੀ ਜਾਂਦੇ ਆ ਸ਼ੰਭੂ ਬਾਰਡਰ ਦੇ ਉੱਪਰ ਇਹੀ ਮਾਹੌਲ ਪਿਛਲੇ 5-6 ਘੰਟਿਆਂ ਤੋਂ ਲਗਾਤਾਰ ਬਣਦਾ ਹੋਇਆ ਨਜ਼ਰ ਆਇਆ 5-6 ਘੰਟਿਆਂ ਤੋਂ ਠੀਕ ਇਹੀ ਸਿਚੁਏਸ਼ਨ ਰਹੀ ਆ ਤਾ ਨੌਜਵਾਨਾਂ ਵਾਲੇ ਬੰਨੇ ਵੀ ਵੱਖ-ਵੱਖ ਪਾਸਿਆਂ ਵਾਲੇ ਬੰਨੇ ਗੋਲੇ ਛੱਡ ਦਿੱਤੇ ਜਾਂਦੇ ਆ ਪਰ ਨੌਜਵਾਨ ਦੇਖੋ ਉਹ ਛਾਹ ਦੇ ਵਿੱਚ ਨੇ ਚੜਦੀ ਕਲਾ ਦੇ ਵਿੱਚ ਨੇ ਨੌਜਵਾਨ ਕਹਿੰਦੇ ਕਿ ਜਾਵਾਂਗੇ ਦਿੱਲੀ ਐਵੇਂ ਨਹੀਂ ਵਾਪਸ ਮੁੜਦੇ ਅਗਲੇ ਬੰਨੇ ਨਿਹੰਗ ਸਿੰਘ ਵੀ ਇੱਕ ਨਿਹੰਗ ਸਿੰਘ ਮੋਟਰਸਾਈਕਲ ਘੁਮਾ ਰਿਹਾ ਅਗਲੇ ਬੰਨੇ ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਧਾਗੇ ਜਾ ਰਹੇ ਆ ਅਗਲੇ ਬੰਨੇ ਨਿਹੰਗ ਸਿੰਘ ਆ ਇੱਕ ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਡਾਕੇ ਜਾ ਰਹੇ ਲਗਾਤਾਰ ਗੋਲਿਆਂ ਦੀ ਬਰਸਾਤ ਕੀਤੀ ਜਾ ਰਹੀ ਹੈ ਔਰ ਦਿੱਲੀ ਜਾਵਾਂਗੇ ਕਹਿੰਦੇ ਸੀ ਬੈਰੀਕੇਟ ਹਟਾਵਾਂਗੇ ਅਗਲੇ ਪੰਨੇ ਨਿਹੰਗ ਸਿੰਘ ਜਿਹੜਾ ਇੱਕ ਨਜ਼ਰ ਆ ਰਿਹਾ ਤੁਹਾਨੂੰ ਵਿਚਾਲੇ ਮੋਟਰਸਾਈਕਲ ਭਜਾਉਂਦਾ ਹੋਇਆ ਤਾਂ ਉਹਦੇ ਉੱਪਰ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ ਵਾਰ-ਵਾਰ ਪਰਲੇ ਬੰਨੇ ਚਲਾ ਗਿਆ ਪਰਲੇ ਪਾਸੇ ਹੁਣ ਔਰ ਉਧਰੋਂ ਤੇਜ਼ ਸਪੀਡ ਨਾਲ ਮੋਟਰਸਾਈਕਲ ਭਜਾ ਕੇ ਲਿਆਉਂਦਾ ਫਿਰ ਪਰਲੇ ਬੰਨੇ ਚਲਾਇਆ ਨਿਹੰਗ ਸਿੰਘ ਔਰ ਉਹਦੇ ਉੱਪਰ ਵੀ ਲਗਾਤਾਰ ਨਿਸ਼ਾਨਾ ਬਿੰਨ ਕੇ ਗੋਲਿਆਂ ਦੀ ਬਰਸਾਤ ਕੀਤੀ ਗਈ ਹੁਣ ਆ ਗੋਲਾ ਇਧਰ ਦਾਗ ਦਿੱਤਾ ਇੱਥੇ ਜਿਹੜੇ ਲੋਕ ਖੜੇ ਆ ਇਹਨਾਂ ਦੇ ਉੱਪਰ ਗੋਲੇ ਛੁੱਟੇ ਜਾ ਰਹੇ ਆ ਲਗਾਤਾਰ ਹੰਝੂ ਗੈਸ ਦੇ ਤਾਂ ਅਚਾਨਕ ਹੀ ਕੁਝ ਲੋਕ ਖੜੇ ਸੀ ਉਹਨਾਂ ਨੂੰ ਪਤਾ ਨਹੀਂ ਲੱਗਿਆ ਉਹਨਾਂ ਦੇ ਉੱਪਰ ਆ ਕੇ ਗੋਲਾ ਡਿੱਗਿਆ ਪਰ ਨਾਲ ਹੀ ਖੜੇ ਜਿਹੜੇ ਲੋਕ ਆ ਉਹਨਾਂ ਨੇ ਮੌਕਾ ਸਾਂਭ ਲਿਆ ਗਿੱਲੀਆਂ ਬੋਰੀਆਂ ਪਾ ਦਿੱਤੀਆਂ ਇਹਨਾਂ ਗੋਲਿਆਂ ਦੇ ਉੱਪਰ ਜਿਸ ਤੋਂ ਬਾਅਦ ਕੀ ਇਸ ਦਾ ਅਸਰ ਖਤਮ ਹੋ ਜਾਂਦਾ ਥੋੜੇ ਕਮਿੰਟ ਤਾਂ ਪਰ ਉੱਥੇ ਜਿਹੜੇ ਮੌਕੇ ਦੇ ਉੱਪਰ ਲੋਕ ਖੜੇ ਹੁੰਦੇ ਆ ਉਹਨਾਂ ਦਾ ਦਮ ਜ਼ਰੂਰ ਘਟਦਾ ਕਿਉਂਕਿ ਮੌਕੇ ਦੇ ਉੱਪਰ ਜਦੋਂ ਗੋਲਾ ਡਿੱਗਦਾ ਆ ਤੋ ਵਾਏ ਇਹਨਾਂ ਜ਼ਬਰਦਸਤ ਹੁੰਦਾ ਇਸ ਦਾ ਪਰ ਪਰਲੇਵਾਨ ਨੇ ਹੁਣ ਜਿਹੜਾ ਅਗਲੇ ਬੰਨੇ ਕਿਸਾਨ ਖੜਾ ਸਿੱਧਾ ਉਹਦੇ ਉੱਪਰ ਗੋਲੇ ਡਾਗੇ ਜਾ ਰਹੇ ਆ ਪਰਲੇਵਾਨ ਨੇ ਬੱਚਾ ਵਾਲੇ ਖੜਾ ਇਧਰ ਇੱਕ ਆ ਕੇ ਹੋਰ ਗੋਲਾ ਡਿੱਗਿਆ ਤਾਂ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਆਕਾਰ ਦੇ ਗੋਲੇ ਡਾਗੇ ਜਾ ਰਹੇ ਆ ਅਗਲੇ ਬੰਨੇ ਬੈਰੀਕੇਡ ਅਗਲੇ ਬੰਨੇ ਬੈਰੀਕੇਡਾਂ ਵਾਲੇ ਬੰਦੇ ਖੋਣੇ ਤਸਵੀਰ ਉਧਰਲੇ ਬੰਨੇ ਉਹ ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਨੌਜਵਾਨਾਂ ਨੇ ਅਗਲੇ ਬੰਨੇ ਜਿਹੜੇ ਲੋਹੇ ਦੇ ਬੈਰੀਕੇਡ ਲੱਗੇ ਹੋਏ ਆ ਪਰ ਨਿਸ਼ਾਨੇ ਲਗਾਤਾਰ ਵਨ ਵਨ ਕੇ ਲਾਏ ਜਾ ਰਿਹਾ ਨੌਜਵਾਨਾਂ ਦੇ ਉੱਪਰ ਲਗਾਤਾਰ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਦੇ ਮੂੰਹ ਕਿਤੇ ਹੋਇਆ ਇੱਧਰ ਨੂੰ ਪਰ ਆ ਦੇਖੋ ਸਾਹਮਣੇ ਬੈਰੀਕੇਟ ਵਤਨ ਦਿਖਾ ਰਿਹਾ ਤੁਹਾਨੂੰ ਤਾਂ ਬੈਰੀਕੇਟ ਹਟਾਏ ਜਾ ਰਹੇ ਲੋਹੇ ਦੇ ਜਿਹੜੇ ਬੈਰੀਕੇਟ ਆ ਉਹਨਾਂ ਦਾ ਆਸਰਾ ਲੈ ਕੇ ਨੌਜਵਾਨ ਇਹਨਾਂ ਨੂੰ ਖਿਸਕਾਰੇ ਆ ਰਾਹ ਪੂਰਾ ਪਧਰਾ ਕੀਤਾ ਜਾ ਰਿਹਾ ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ ਪੰਜਾਬ ਤੇ ਹਰਿਆਣਾ ਦਾ ਬਾਰਡਰ ਆ ਉਸ ਦੀ ਇਹ ਤਸਵੀਰਾਂ ਨੈਸ਼ਨਲ ਹਾਈਵੇ ਦੇ ਉੱਪਰ ਜਿੱਥੇ ਬੈਰੀਕੇਟਿੰਗ ਕੀਤੀ ਹੋਈ ਆ ਹਰਿਆਣਾ ਪੁਲਿਸ ਦੇ ਵੱਲੋਂ ਔਰ ਮੌਕੇ ਤੇ ਪੈਰਾਮਿਲਟਰੀ ਫੋਰਸ ਵੀ ਬੁਲਾਈ ਗਈ ਆ ਮੌਕੇ ਦੇ ਉੱਪਰ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਬੁਲਾਈ ਗਈ ਆ ਤਾਂ ਉਧਰੋਂ ਲਗਾਤਾਰ ਗੋਲੇ ਤੇ ਗੋਲਾ ਧੱਕਿਆ ਜਾ ਰਿਹਾ ਪਰ ਇਹ ਤਸਵੀਰ ਦੇਖ ਸਕਦੇ ਹੋ ਤਾਂ ਦੂਜੇ ਬੰਨੇ ਧੂਆਂ ਉੱਠ ਰਿਹਾ ਇਸ ਬੰਨੇ ਦੀ ਤਸਵੀਰ ਵੀ ਦਿਖਾਉਨੇ ਆ ਇੱਕ ਪਾਸੇ ਬੈਰੀਗੇਟਿੰਗ ਦੂਜੇ ਬੰਨੇ ਆ ਗੋਲੇ ਲਗਾਤਾਰ ਡਿੱਗ ਰਿਹਾ ਗੋਲਿਆਂ ਦਾ ਮੀਂਹ ਵਰਦਾ ਹੋਇਆ ਨਜ਼ਰ ਆ ਰਿਹਾ ਇਧਰਲੇ ਬੰਨੇ ਲਗਾਤਾਰ ਗੋਲੇ ਤੇ ਗੋਲਾ ਡਾਗਿਆ ਜਾ ਰਿਹਾ ਸ਼ੰਭੂ ਬੈਰੀਅਰ ਦੇ ਉੱਪਰ ਸ਼ੰਭੂ ਬਾਰਡਰ ਦੇ ਉੱਪਰ ਕਈ ਕਿ ਗੋਲੇ ਡਾਗੇ ਜਾ ਰਿਹਾ ਔਰ ਉੱਥੇ ਹੀ ਰਬੜ ਦੀਆਂ ਗੋਲੀਆਂ ਵੀ ਡਾਗੀਆਂ ਜਾ ਰਹੀਆਂ ਪਰ ਨਿਹੰਗ ਸਿੰਘ ਜਿਹੜਾ ਉਹ ਸਭ ਦਾ ਧਿਆਨ ਖਿੱਚ ਰਿਹਾ ਨਿਹੰਗ ਸਿੰਘ ਪਰਲੇਵਾਨ ਜਿਹੜਾ ਉਹ ਸਪੋਰਟਸ ਬਾਈਕ ਹੈ ਉਹਦੇ ਕੋਲੇ ਨਿਹੰਗ ਸਿੰਘ ਦੇ ਕੋਲੇ ਸਪੋਰਟਸ ਬਾਈਕ ਲਗਾਤਾਰ ਭਜਾਉਂਦਾ ਹੋਇਆ ਨਜ਼ਰ ਆ ਰਿਹਾ ਨਿਹੰਗ ਸਿੰਘ ਔਰ ਪਰ ਉਹਦੇ ਉੱਪਰ ਵੀ ਨਿਸ਼ਾਨੇ ਲਾਏ ਜਾਂਦੇ ਆ ਤੇ ਹੋਰ ਵੀ ਬਾਕੀ ਜਿਹੜੇ ਕਿਸਾਨ ਉਨ੍ਹਾਂ ਦੇ ਉੱਪਰ ਵੀ ਲਗਾਤਾਰ ਵਨ ਵਨ ਕੇ ਨਿਸ਼ਾਨੇ ਲਾਏ ਜਾ ਰਹੇ ਆ ਹਰਿਆਣਾ ਪੁਲਿਸ ਦੇ ਵੱਲੋਂ ਔਰ ਉਧਰੋਂ ਜ਼ਬਰਦਸਤ ਤਰੀਕੇ ਦੇ ਨਾਲ ਹੁਣ ਗੋਲਾਬਾਰੀ ਕਰ ਦਿੱਤੀ ਆ ਕਿਉਂਕਿ ਇਧਰਲੇ ਬੰਦੇ ਇਕੱਠ ਜਿਆਦਾ ਹੋ ਗਿਆ ਲੋਕਾਂ ਦਾ ਪੱਖਿਆਂ ਦੀ ਜਿਹੜੀ ਹਵਾ ਉਹ ਪਰਲੇਵਰ ਨਹੀਂ ਜਾ ਰਹੀ ਤਾਂ ਉਧਰੋਂ ਇੱਕ ਵਾਰ ਖਦੇੜਿਆ ਗਿਆ ਕਿਸਾਨਾਂ ਨੂੰ ਪਰ ਹੋਰ ਬਹੁਤ ਸਾਰੇ ਕਿਸਾਨ ਪਰਲੇ ਬੰਨੇ ਲੁਕੇ ਹੋਏ ਆ ਪਰਲੇ ਬੰਨੇ ਖੜੇ ਆ ਕਿਸਾਨ ਉਹ ਕਹਿੰਦੇ ਕਿ ਅਸੀਂ ਤਾਂ ਬੈਰੀਗੇਡ ਹਟਾਵਾਂਗੇ ਅਸੀਂ ਤਾਂ ਪਟਾਂਗੇ ਬੈਰੀਗੇਡ ਕਿਸਾਨ ਕਹਿੰਦੇ ਬੈਰੀਗੇਡ ਬੈਰੀਗੇਡ ਪਟਕੇ ਜਾਵਾਂਗੇ ਕਹਿੰਦੇ ਅਸੀਂ ਤਾਂ ਦਿੱਲੀ ਵਾਲ ਨੂੰ ਦਿੱਲੀ ਜਾਣਾ ਦਿੱਲੀ ਜਾ ਕੇ ਅਸੀਂ ਆਪਣਾ ਜਿਹੜਾ ਰੋਸ ਹੈ ਉਹ ਜ਼ਾਹਰ ਕਰਨਾ ਦਿੱਲੀ ਜਾ ਕੇ ਅਸੀਂ ਪ੍ਰੋਟੈਸਟ ਕਰਨਾ ਤਾਂ ਭਾਜਣਾ ਪੈ ਰਹੀਆਂ ਨੇ ਇੱਕ ਵਾਰ ਕਿਉਂਕਿ ਇੱਕ ਪਾਸੇ ਤਾਂ ਨੇ ਹੱਥੇ ਕਿਸਾਨ ਨੇ ਪਰ ਦੂਜੇ ਬੰਨੇ ਸਾਰਾ ਦਾ ਸਾਰਾ ਸਿਸਟਮ ਹੈ ਦੂਜੇ ਬੰਨੇ ਕੇਂਦਰ ਤੇ ਹਰਿਆਣਾ ਦੀ ਸਰਕਾਰ ਹਰ ਦੋਵਾਂ ਸਰਕਾਰਾਂ ਦਾ ਸਿਸਟਮ ਤਾਂ ਕੇਂਦਰ ਸਰਕਾਰ ਦਾ ਪੂਰਾ ਦਾ ਪੂਰਾ ਸਿਸਟਮ ਇੱਕ ਪਾਸੇ ਆ ਤਾਂ ਇੱਕ ਨਿਹੰਗ ਸਿੰਘ ਜਿਹੜਾ ਇੱਕ ਮੁੰਡੇ ਦੇ ਪੈਰ ਦੇ ਕੋਲੇ ਬਲਾਸਟ ਹੋਇਆ ਇੱਕ ਮੁੰਡੇ ਦੇ ਪੈਰ ਦੇ ਕੋਲੇ ਬਲਾਸਟ ਹੋਇਆ ਜਿਹੜਾ ਭੱਜਿਆ ਆਉਂਦਾ ਸੀਗਾ ਮੁੰਡਾ ਇਹਦੇ ਜਮਾਂ ਪੈਰ ਦੇ ਕੋਲ ਆ ਕੇ ਧਮਾਕਾ ਹੋਇਆ ਜ਼ਬਰਦਸਤ ਤਰੀਕੇ ਦੇ ਨਾਲ ਤਾਂ ਹੰਝੂ ਗੈਸ ਦੇ ਗੋਲੇ ਲਗਾਤਾਰ ਡਾਕੇ ਜਾ ਰਹੇ ਆ ਲਗਾਤਾਰ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ ਲਗਾਤਾਰ ਪਲਾਸਟਿਕ ਦੇ ਬੁਲੇਟ ਵੀ ਜਿਹੜੇ ਆ ਉਹ ਚਲਾਇਆ ਜਾ ਰਿਹਾ ਇੱਕ ਲਗਾਤਾਰ ਪਲਾਸਟਿਕ ਦੇ ਬੁਲੇਟ ਵੀ ਡਾਕੇ ਜਾ ਰਿਆ ਤਾਂ ਦੂਰ ਦੀ ਰੇਂਜ ਵਾਲੇ ਜਿਹੜੇ ਹੁਣ ਦੂਰ ਦੀ ਰੇਂਜ ਨਾਲ ਗੋਲੇ ਡਾਕੇ ਜਾਂਦੇ ਆ ਉਹ ਗੋਲੇ ਵੀ ਡਾਕੇ ਜਾ ਰਿਆ ਕਿਸਾਨਾਂ ਦੇ ਉੱਪਰ ਇਹਨਾਂ ਨੌਜਵਾਨਾਂ ਦੇ ਉੱਪਰ ਪਰ ਇਹ ਨੌਜਵਾਨ ਕਹਿੰਦੇ ਸਟਾਫ ਦੇ ਹੱਕ ਮੰਗਦੇ ਆ ਤਾਂ ਰਬੜ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ ਕੱਲ ਜਿਹੜੀਆਂ ਕੀ ਨਹੀਂ ਚਲਾਈਆਂ ਜਾਣੀਆਂ ਚਾਹੀਦੀਆਂ ਸੀ ਕਹਿੰਦੇ ਉਹ ਗੋਲੀਆਂ ਵੀ ਡਾਗੀਆਂ ਗਈਆਂ ਕਿਸਾਨਾਂ ਦੇ ਉੱਪਰ ਔਰ ਸ਼ੰਭੂ ਬਾਡਰ ਦੀ ਇਹ ਤਸਵੀਰ ਆ ਸ਼ੰਭੂ ਬਾਡਰ ਦੇ ਉੱਪਰ ਇਹ ਮਾਹੌਲ ਆ ਤਾਂ ਮੌਕੇ ਦੇ ਉੱਪਰ ਨੌਜਵਾਨਾਂ ਦਾ ਉਤਸ਼ਾਹ ਵੀ ਦੇਖ ਸਕਦੇ ਹੋ ਤੁਸੀਂ ਆ ਆਕੇ ਗੋਲੇ ਸਪਾਸੇ ਡੇਗਰੇਆ ਲਗਾਤਾਰ بارش ਹੋ ਰਹੀ ਆ ਲਗਾਤਾਰ ਬਰਸਾਤ ਹੋ ਰਹੀ ਆ ਗੋਲਿਆਂ ਦੀ ਸ਼ੰਭੂ ਬਾਡਰ ਦੇ ਉੱਪਰ ਲਗਾਤਾਰ ਇਹੀ ਮਾਹੌਲ ਪਿਛਲੇ ਕਈ ਘੰਟਿਆਂ ਤੋਂ ਚੱਲ ਰਿਹਾ ਕੱਲ ਸਾਰਾ ਦਿਨ ਇਹ ਮਾਹੌਲ ਚੱਲਦਾ ਰਿਹਾ ਤਾਂ ਜਿਆਦਾ ਖਤਰਨਾਕ ਗੋਲੇ ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸ਼ੰਭੂ ਬਾਡਰ ਤੇ ਪਰ ਦੂਜੇ ਬੰਨੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਕਿਸਾਨਾਂ ਦਾ ਜੋਸ਼ ਕਿਸਾਨਾਂ ਦਾ ਉਤਸ਼ਾਹ ਦੇਖ ਸਕਦੇ ਹੋ ਤੁਸੀਂ ਤਾਂ ਉਧਰ ਵਿਚਾਲੇ ਨਿਹੰਗ ਸਿੰਘ ਜਿਹੜਾ ਇੱਕ ਘੁੰਮ ਰਿਹਾ ਉਹਦੀ ਤਸਵੀਰ ਜ਼ਰੂਰ ਦਿਖਾਓ ਵਿਚਾਲੇ ਨਿਹੰਗ ਸਿੰਘ ਜਿਹੜਾ ਮੋਟਰਸਾਈਕਲ ਭਜਾਉਂਦਾ ਹੋਇਆ ਨਜ਼ਰ ਆ ਰਿਹਾ ਇਹਨਾਂ ਗੋਲਿਆਂ ਦੇ ਵਿੱਚ ਤਾਂ ਹੀ ਤਾਂ ਇਹਨਾਂ ਨੂੰ ਗੁਰੂ ਦੀ ਫੌਜ ਕਿਹਾ ਜਾਂਦਾ ਤਾਂ ਗੁਰੂ ਦੀ ਲਾਟਲੀ ਫੌਜ ਦਾ ਇੱਕ ਸਿੰਘ ਹੈ ਉਹ ਸਿੰਘ ਮੋਟਰਸਾਈਕਲ ਭਜਾ ਰਿਹਾ ਵਿੱਚ ਜਿੱਥੇ ਵਿਚਾਲੇ ਰਾਹ ਹੈਗਾ ਤਾ ਇੱਕ ਗੋਲਾ ਹੋਰ ਦਾਗ ਦਿੱਤਾ ਇਧਰਲੇ ਬੰਨੇ ਜਿਵੇਂ ਗੋਲਾ ਦਾਗਿਆ ਨਾਲ ਦੇ ਨਾਲ ਭੱਜ ਕੇ ਲੋਕ ਉੱਪਰ ਪੈ ਗਏ ਲੋਕ ਡਿੱਗ ਪਏ ਉੱਪਰਲੇ ਬੰਨੇ ਆ ਬੋਰੀਆਂ ਸੁੱਟ ਦੀਆਂ ਲੋਕਾਂ ਨੇ ਤਾਂ ਇਹ ਜ਼ਬਰਦਸਤ ਉੱਚਾ ਕਿਉਂਕਿ ਬਾਕੀ ਥਾਵਾਂ ਤੇ ਪ੍ਰੋਟੈਸਟ ਇਸ ਤਰੀਕੇ ਨਾਲ ਦਬਾ ਲਏ ਜਾਂਦੇ ਆ ਬਾਕੀ ਥਾਵਾਂ ਦੇ ਉੱਪਰ ਜਦੋਂ ਇਸ ਤਰੀਕੇ ਨਾਲ ਹਾਲਾਂਕਿ ਉਧਰਲੇ ਬੰਨੇ ਪੁਲਿਸ ਦੀ ਮੂਵਮੈਂਟ ਹੋਈ ਆ ਉਧਰਲੇ ਬੰਨੇ ਪੁਲਿਸ ਦੀ ਮੂਵਮੈਂਟ ਹੋਈ ਆ ਪੁਲਿਸ ਭੱਜ ਕੇ ਆਈ ਆ ਉਧਰਲੇ ਬੰਨੇ ਉਹਧਰਲੇ ਬੰਨੇ ਪੁਲਿਸ ਭੱਜ ਕੇ ਆਈ ਆ ਉਧਰਲੇ ਬੰਨੇ ਪੁਲਿਸ ਭੱਜ ਕੇ ਆਈ ਆ ਉਧਰ ਲੱਭਨੇ ਪੁਲਿਸ ਵੱਟ ਕੇ ਆਈ ਆ ਪੁਲਿਸ ਵੱਟ ਕੇ ਆਈ ਆ ਲਾਠੀ ਚਾਰਜ ਕੀਤਾ ਜਾ ਰਿਹਾ ਉਧਰ ਲੱਭਨੇ ਪੁਲਿਸ ਵੱਟ ਕੇ ਆਈ ਆ ਤਾਂ ਪੁਲਿਸ ਦੇ ਵੱਲੋਂ ਖਦੇੜਨ ਦੀ ਕੋਸ਼ਿਸ਼ ਲਾਠੀ ਚਾਰਜ ਕੀਤਾ ਜਾ ਰਿਹਾ ਔਰ ਉਧਰ ਉਧਰੋਂ ਕਿਸਾਨਾਂ ਨੂੰ ਹੁਕਮ ਦਿੱਤਾ ਜਾ ਰਿਹਾ ਅੱਗੇ ਜਾਣ ਦੇ ਲਈ ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਗੇ ਜਾ ਰਿਹਾ ਇੱਕ ਬੰਦੇ ਜਿਹਦੋਂ ਲਾਠੀ ਚਾਰਜ ਹੋਇਆ ਤਾਂ ਨਾਲ ਦੀ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਰ ਵੀ ਕਿਸਾਨਾਂ ਨੂੰ ਜਦੋਂ ਸੱਦਾ ਦਿੱਤਾ ਗਿਆ ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਉਧਰ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਪਰ ਇਹ ਤਰੀਕਾ ਅਪਣਾਇਆ ਜਾ ਰਿਹਾ ਕਿਸਾਨਾਂ ਦੇ ਨਾਲ ਇਹ سلوਕ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ ਜਿਹੜੇ ਕਿਸਾਨ ਪ੍ਰੋਟੈਸਟ ਕਰਨ ਲੈ ਕੇ ਤਾਂ ਨਹੀਂ ਗਏ ਕਿਸੇ ਨੂੰ ਪਤਾ ਨਹੀਂ ਭਾਈ ਇਹ ਆਟੀਚਾ ਬਹੁਤ ਜ਼ਿਆਦਾ ਦੇਖੋ ਜੀ ਪਾਕਿਸਤਾਨ ਦੇ ਬਾਰਡਰ ਤੋਂ ਵੀ ਜ਼ਿਆਦਾ ਸਖਤਾਈ ਕਰ ਰਹੀ ਹੈ ਭਾਈ ਇਹ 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 ਮਾਹੌਲ ਆ ਬਾਰਡਰ ਦੇ ਉੱਪਰ ਤਾਂ ਇਹ ਸਖਤਾਈ ਬਾਰਡਰ ਦੇ ਉੱਪਰ ਕੀਤੀ ਜਾ ਰਹੀ ਹੈ ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰ ਨੌਜਵਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੁਝ ਨੌਜਵਾਨਾਂ ਦੇ ਉੱਪਰ ਗੋਲੇ ਡਾਕੇ ਗਏ ਆ ਇਸ ਇਸ ਬਾਈ ਦੇ ਉੱਪਰ ਵੀ ਗੋਲਾ ਡਿੱਗਿਆ ਆ ਕੇ ਇੱਕ ਬਾਈ ਦੇ ਉੱਪਰ ਗੋਲਾ ਡਿੱਗਿਆ ਆ ਕੇ ਔਰ ਉਸਦੇ ਢਿੱਡ ਦੇ ਉੱਪਰ ਲਾਸ਼ਾਂ ਪੈ ਗਈਆਂ ਪਰ ਚੜ੍ਹਦੀ ਕਲਾ ਦੇ ਵਿੱਚ ਆ ਮੁੰਡਾ ਨੌਜਵਾਨ ਚੜ੍ਹਦੀ ਕਲਾ ਦੇ ਵਿੱਚ ਆ ਪੂਰੇ ਹੌਸਲੇ ਦੇ ਵਿੱਚ ਆ ਬਾਈ ਤਾਂ ਅਸਮਾਨ 'ਚ ਉੜਦੀਆਂ ਹੋਈਆਂ ਪਤੰਗਾਂ ਤੇ ਦੂਜੇ ਬੰਨੇ ਗੋਲੇ ਦਾਗੇ ਜਾ ਰਹੇ ਕਿਸਾਨਾਂ ਦੇ ਉੱਪਰ ਉਧਰੋਂ ਪੁਲਿਸ ਭੱਜ ਕੇ ਆਈ ਆ ਉਧਰੋਂ ਪੈਰਾਮਿਲਟਰੀ ਫੋਰਸ ਭੱਜ ਕੇ ਆਈ ਆ ਪੈਰਾਮਿਲਟਰੀ ਫੋਰਸ ਦੇ ਵੱਲੋਂ ਉਧਰੋਂ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਭੱਜ ਕੇ ਆਈ ਆ ਉਧਰਲੇ ਬੰਨੇ ਉੱਪਰਲੇ ਪਾਸਿਓਂ ਤਸਵੀਰ ਅਸੀਂ ਦਿਖਾ ਰਹੇ ਸੀ ਤੁਹਾਨੂੰ ਲਗਾਤਾਰ ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਦੇਖੋ ਤਣਾਅਪੂਰਨ ਮਾਹੌਲ ਹੁੰਦਾ ਹੋਇਆ ਨਜ਼ਰ ਆ ਰਿਹਾ ਤਾਂ ਉਧਰੋਂ ਭੱਜ ਕੇ ਉਹ ਆਈ ਹੈ ਪੈਰਾਮਿਲਟਰੀ ਫੋਰਸ ਪਰ ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ ਤਾਂ ਪਰ ਕਿਸਾਨ ਵੀ ਇਧਰਲੇ ਬੰਨੇ ਆ ਕੇ ਖੜ ਗਿਆ ਲਗਾਤਾਰ ਟਕਰਾ ਸਵੇਰ ਤੋਂ ਹੀ ਹੋ ਰਿਹਾ ਪਰ ਕਿਸਾਨ ਸ਼ਾਂਤੀਪੂਰਨ ਤਰੀਕੇ ਨਾਲ ਪ੍ਰੋਟੈਸਟ ਕਰ ਰਿਹਾ ਉਧਰਲੇ ਬੰਨੇ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਧਰਲੇ ਬੰਨੇ ਨੂੰ ਪੈਰਾਮਿਲਟਰੀ ਫੋਰਸ ਆ ਗਈ ਨਿਕਲ ਕੇ ਪੈਰਾਮਿਲਟਰੀ ਫੋਰਸ ਲਾਠੀ ਚਾਰਜ ਕਰਨ ਦੇ ਲਈ ਆਈ ਆ ਪੈਰਾਮਿਟਰੀ ਫੋਰਸ ਪੈਰਾਮਿਟਰੀ ਫੋਰਸ ਜਿਹੜੀ ਆ ਉਹ ਲਗਾਤਾਰ ਬਲਾਸਟ ਤੇ ਬਲਾਸਟ ਕਰ ਰਹੀ ਹੈ ਪਰ ਉਧਰਲੇ ਬੰਨੇਓ ਕਿਸਾਨ ਕਈ ਘਰੇ ਵੀ ਆ ਤਾਂ ਲਗਾਤਾਰ ਫਿਰ ਜਦੋਂ ਇਹਨਾਂ ਕਿਸਾਨਾਂ ਨੂੰ ਅਤਵਾਦੀ ਕਰਾਰ ਦੇ ਦਿੱਤਾ ਜਾਣਾ ਇਹਨਾਂ ਕਿਸਾਨਾਂ ਨੂੰ ਕੋਈ ਹੋਰ ਕਰਾਰ ਦੇ ਦਿੱਤਾ ਜਾਣਾ ਤਾਂ ਇਧਰਲੇ ਬੰਨੇ ਲਗਾਤਾਰ ਬਲਾਸਟ ਹੋਣੇ ਸ਼ੁਰੂ ਹੋ ਗਏ ਆ ਜਿੱਧਰ ਜਿੱਧਰ ਭੀੜ ਹੁੰਦੀ ਆ ਉਧਰਲੇ ਬੰਨੇ ਬਲਾਸਟ ਕੀਤੇ ਜਾਂ ਕੀਤੇ ਜਾ ਰਹੇ ਆ ਤਾਂ ਜਿੱਥੇ ਇੱਕ ਬੰਨੇ ਹੰਝੂ ਗੈਸ ਦੇ ਗੋਲੇ ਲਗਾਤਾਰ দাগੇ ਜਾ ਰਹੇ ਆ ਕਿਸਾਨਾਂ ਦੇ ਉੱਪਰ ਉਧਰੋਂ ਦੇਖ ਸਕਦੇ ਹੋ ਤੁਸੀਂ ਹਲਕੀ ਪੱਥਰਬਾਜ਼ੀ ਵੀ ਹੋਈ ਆ ਪਰ ਇਧਰਲੇ ਬੰਨੇ ਇਧਰਲੇ ਬੰਨੇ ਸ਼ੰਭੂ ਬਾਰਡਰ ਦੇ ਉੱਪਰ ਤਣਾਅਪੂਰਨ ਸਿਚੁਏਸ਼ਨ ਬਣਦੀ ਹੋਈ ਨਜ਼ਰ ਆਈ ਹੈ ਕਿਉਂਕਿ ਲਗਾਤਾਰ ਕਿਸਾਨ ਖਦੇੜੇ ਨਹੀਂ ਗਏ ਤਾਂ ਉਸ ਤੋਂ ਬਾਅਦ ਫਿਰ ਜਮਰ ਦੇ ਨਾਲ ਇਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਹੋਦ ਰੋ ਲਾਠੀ ਚਾਰਜ ਤੇ ਆਪਦਾ ਜ਼ੋਰ ਵਰਤਿਆ ਜਾ ਰਿਹਾ ਸਰਕਾਰ ਦੇ ਵੱਲੋਂ ਦੇਖ ਸਕਦੇ ਹੋ ਤਸਵੀਰ ਸਿੱਧੀ ਸ਼ੰਭੂ ਬਾਰਡਰ ਦੀ ਆ ਸ਼ੰਭੂ ਬਾਰਡਰ ਤੇ ਸਰਕਾਰ ਦੇ ਵੱਲੋਂ ਲਾਠੀ ਚਾਰਜ ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਤਾਂਗੇ ਜਾ ਰਹੇ ਨੇ ਕਿਸਾਨਾਂ ਦੇ ਉੱਪਰ ਲਗਾਤਾਰ ਇਹ ਮਾਹੌਲ ਜਿਹੜਾ ਤਾਂ ਲਗਾਤਾਰ ਇੱਕ ਨਿਹੰਗ ਸਿੰਘ ਜਿਹੜਾ ਉਹ ਉਹ ਲਗਾਤਾਰ ਕਿਸਾਨਾਂ ਨੂੰ ਕਹਿ ਰਿਹਾ ਕਿ ਪ੍ਰਵਾਹ ਨਹੀਂ ਕਰਨੀ ਤਾਂ ਵਿਚਾਲੇ ਇੱਕ ਨਿਹੰਗ ਸਿੰਘ ਜਿਹੜਾ ਉਹ ਪੈਰਾਮਿਲਟਰੀ ਫੋਰਸ ਦਾ ਧਿਆਨ ਸ਼ਾਇਦ ਡਾਇਵਰਟ ਕਰਨ ਦੀ ਕੋਸ਼ਿਸ਼ ਦੇ ਵਿੱਚ ਆ ਕਿਉਂਕਿ ਕਦੇ ਇਧਰੋਂ ਮੋਟਰਸਾਈਕਲ ਉਧਰ ਤੇ ਕਦੇ ਉਧਰੋਂ ਇਧਰ ਵਿਚਾਲੇ ਮੂਵਮੈਂਟ ਹੋ ਰਹੀ ਹੈ ਪੰਜਾਬ ਤੇ ਹਰਿਆਣੇ ਦੇ ਕਿਸਾਨ ਨੌਜਵਾਨ ਲੱਗੇ ਹੋਏ ਆ ਕੇਂਦਰ ਸਰਕਾਰ ਦੇ ਨਾਲ ਮੱਥਾ ਲਗਿਆ ਹੋਇਆ ਕਹਿੰਦੇ ਔਰ ਉਥੇ ਹੀ ਇਧਰ ਦੇ ਬੰਨੇ ਨਿਹੱਥੇ ਨੌਜਵਾਨ ਤੇ ਦੂਜੇ ਬੰਨਿਓ ਫੋਰਸ ਆ ਪੂਰੀ ਦੀ ਪੂਰੀ ਪੈਰਾ ਮਿਲਟਰੀ ਫੋਰਸ ਆ ਹਰਿਆਣਾ ਪੁਲਿਸ ਆ ਲਗਾਤਾਰ ਲੱਗੀ ਹੋਈ ਆ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਲਗਾਤਾਰ ਸ਼ੰਭੂ ਬਾਰਡਰ ਤੇ ਮਾਹੌਲ ਦੇਖੋ ਤੁਸੀਂ ਕੀ ਬਣਿਆ ਹੋਇਆ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ ਤਾਂ ਇਹ ਕੋਈ ਹੁਣ ਦੀ ਨਹੀਂ ਕੋਈ 10 ਮਿੰਟ 5 ਮਿੰਟ ਪਹਿਲਾਂ ਦੀ ਨਹੀਂ ਇਹ ਤਕਰੀਬਨ ਪਿਛਲੇ 5-6 ਘੰਟਿਆਂ ਤੋਂ ਇਹੀ ਹਾਲਾਤ ਚੱਲੀ ਜਾਂਦੇ ਆ ਸ਼ੰਭੂ ਬਾਰਡਰ ਦੇ ਉੱਪਰ ਇਹੀ ਮਾਹੌਲ ਪਿਛਲੇ 5-6 ਘੰਟਿਆਂ ਤੋਂ ਲਗਾਤਾਰ ਬਣਦਾ ਹੋਇਆ ਨਜ਼ਰ ਆਇਆ 5-6 ਘੰਟਿਆਂ ਤੋਂ ਠੀਕ ਇਹੀ ਸਿਚੁਏਸ਼ਨ ਰਹੀ ਆ ਤਾ ਨੌਜਵਾਨਾਂ ਵਾਲੇ ਬੰਨੇ ਵੀ ਵੱਖ-ਵੱਖ ਪਾਸਿਆਂ ਵਾਲੇ ਬੰਨੇ ਗੋਲੇ ਛੱਡ ਦਿੱਤੇ ਜਾਂਦੇ ਆ ਪਰ ਨੌਜਵਾਨ ਦੇਖੋ ਉਹ ਛਾਹ ਦੇ ਵਿੱਚ ਨੇ ਚੜਦੀ ਕਲਾ ਦੇ ਵਿੱਚ ਨੇ ਨੌਜਵਾਨ ਕਹਿੰਦੇ ਕਿ ਜਾਵਾਂਗੇ ਦਿੱਲੀ ਐਵੇਂ ਨਹੀਂ ਵਾਪਸ ਮੁੜਦੇ ਅਗਲੇ ਬੰਨੇ ਨਿਹੰਗ ਸਿੰਘ ਵੀ ਇੱਕ ਨਿਹੰਗ ਸਿੰਘ ਮੋਟਰਸਾਈਕਲ ਘੁਮਾ ਰਿਹਾ ਅਗਲੇ ਬੰਨੇ ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਡਾਗੇ ਜਾ ਰਹੇ ਆ ਅਗਲੇ ਬੰਨੇ ਨਿਹੰਗ ਸਿੰਘ ਆ ਇੱਕ ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਡਾਕੇ ਜਾ ਰਹੇ ਆ ਲਗਾਤਾਰ ਗੋਲਿਆਂ ਦੀ ਬਰਸਾਤ ਕੀਤੀ ਜਾ ਰਹੀ ਹੈ ਔਰ ਦਿੱਲੀ ਜਾਵਾਂਗੇ ਕਹਿੰਦੇ ਅਸੀਂ ਬੈਰੀਕੇਟ ਹਟਾਵਾਂਗੇ ਅਗਲੇ ਬੰਨੇ ਨਿਹੰਗ ਸਿੰਘ ਜਿਹੜਾ ਇੱਕ ਨਜ਼ਰ ਆ ਰਿਹਾ ਤੁਹਾਨੂੰ ਵਿਚਾਲੇ ਮੋਟਰਸਾਈਕਲ ਭਜਾਉਂਦਾ ਹੋਇਆ ਤਾਂ ਉਹਦੇ ਉੱਪਰ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ ਵਾਰ-ਵਾਰ ਪਰਲੇ ਬੰਨੇ ਚਲਾ ਗਿਆ ਪਰਲੇ ਪਾਸੇ ਹੁਣ ਔਰ ਉਧਰੋਂ ਤੇਜ਼ ਸਪੀਡ ਨਾਲ ਮੋਟਰਸਾਈਕਲ ਭਜਾ ਕੇ ਲਿਆਉਂਦਾ ਫਿਰ ਪਰਲੇ ਬੰਨੇ ਚਲਾਇੰਦਾ ਨਿਹੰਗ ਸਿੰਘ ਔਰ ਉਹਦੇ ਉੱਪਰ ਵੀ ਲਗਾਤਾਰ ਨਿਸ਼ਾਨਾ ਬਨ ਕੇ ਗੋਲਿਆਂ ਦੀ ਬਰਸਾਤ ਕੀਤੀ ਗਈ ਹੁਣ ਆ ਗੋਲਾ ਇਧਰ ਦਾਗ ਦਿੱਤਾ ਇੱਥੇ ਜਿਹੜੇ ਲੋਕ ਖੜੇ ਆ ਇਹਨਾਂ ਦੇ ਉੱਪਰ ਗੋਲੇ ਛੁੱਟੇ ਜਾ ਰਹੇ ਆ ਲਗਾਤਾਰ ਹੰਝੂ ਗੈਸ ਦੇ ਤਾਂ ਅਚਾਨਕ ਹੀ ਕੁਝ ਲੋਕ ਖੜੇ ਸੀ ਉਹਨਾਂ ਨੂੰ ਪਤਾ ਨਹੀਂ ਲੱਗਿਆ ਉਹਨਾਂ ਦੇ ਉੱਪਰ ਆ ਕੇ ਗੋਲਾ ਡਿੱਗਿਆ ਪਰ ਨਾਲ ਹੀ ਖੜੇ ਜਿਹੜੇ ਲੋਕ ਆ ਉਹਨਾਂ ਨੇ ਮੌਕਾ ਸਾਂਭ ਲਿਆ ਗਿੱਲੀਆਂ ਬੋਰੀਆਂ ਪਾ ਦਿੱਤੀਆਂ ਇਹਨਾਂ ਗੋਲਿਆਂ ਦੇ ਉੱਪਰ ਜਿਸ ਤੋਂ ਬਾਅਦ ਕੀ ਇਸ ਦਾ ਅਸਰ ਖਤਮ ਹੋ ਜਾਂਦਾ ਥੋੜੇ ਕਮਿੰਟ ਤਾਂ ਪਰ ਉੱਥੇ ਜਿਹੜੇ ਮੌਕੇ ਦੇ ਉੱਪਰ ਲੋਕ ਖੜੇ ਹੁੰਦੇ ਆ ਉਹਨਾਂ ਦਾ ਦਮ ਜ਼ਰੂਰ ਘਟਦਾ ਕਿਉਂਕਿ ਮੌਕੇ ਦੇ ਉੱਪਰ ਜਦੋਂ ਗੋਲਾ ਡਿੱਗਦਾ ਆ ਤੋਂ ਆਇਆ ਇਹਨਾਂ ਜ਼ਬਰਦਸਤ ਹੁੰਦਾ ਇਸ ਦਾ ਪਰ ਪਰਲੇ ਬੰਨੇ ਹੁਣ ਜਿਹੜਾ ਅਗਲੇ ਬੰਨੇ ਕਿਸਾਨ ਖੜਾ ਸਿੱਧਾ ਉਹਦੇ ਉੱਪਰ ਗੋਲੇ ਡਾਗੇ ਜਾ ਰਹੇ ਆ ਪਰਲੇ ਬੰਨੇ ਬੱਚਾ ਵਾਲੇ ਖੜਾ ਇਧਰ ਇੱਕ ਆ ਕੇ ਹੋਰ ਗੋਲਾ ਡਿੱਗਿਆ ਤਾਂ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਆਕਾਰ ਦੇ ਗੋਲੇ ਡਾਗੇ ਜਾ ਰਹੇ ਆ ਅਗਲੇ ਬੰਨੇ ਬੈਰੀਕੇਡ ਅਗਲੇ ਬੰਨੇ ਬੈਰੀਕੇਡ ਵਾਲੇ ਬੰਦੇ ਖੋਲੇ ਤਸਵੀਰ ਉਧਰਲੇ ਬੰਨੇ ਉਹ ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਨੌਜਵਾਨਾਂ ਨੇ ਅਗਲੇ ਬੰਨੇ ਜਿਹੜੇ ਲੋਹੇ ਦੇ ਬੈਰੀਕੇਡ ਲੱਗੇ ਹੋਏ ਆ ਪਰ ਨਿਸ਼ਾਨੇ ਲਗਾਤਾਰ ਵਨ ਵਨ ਕੇ ਲਾਏ ਜਾ ਰਿਹਾ ਨੌਜਵਾਨਾਂ ਦੇ ਉੱਪਰ ਲਗਾਤਾਰ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਦੇ ਮੂੰਹ ਕਿਤੇ ਹੋਇਆ ਇੱਧਰ ਨੂੰ ਪਰ ਆ ਦੇਖੋ ਸਾਹਮਣੇ ਬੈਰੀਕੇਡ ਵਤਨ ਦਿਖਾ ਰਿਹਾ ਤੁਹਾਨੂੰ ਤਾਂ ਬੈਰੀਕੇਟ ਹਟਾਏ ਜਾ ਰਹੇ ਲੋਹੇ ਦੇ ਜਿਹੜੇ ਬੈਰੀਕੇਟ ਆ ਉਹਨਾਂ ਦਾ ਆਸਰਾ ਲੈ ਕੇ ਨੌਜਵਾਨ ਇਹਨਾਂ ਨੂੰ ਖਿਸਕਾਰੇ ਆ ਰਾਹ ਪੂਰਾ ਪਧਰਾ ਕੀਤਾ ਜਾ ਰਿਹਾ ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਪੰਜਾਬ ਟੀਵੀ ਲਾਈਵ ਅਪਡੇਟ ਦਿਖਾ ਰਿਹਾ ਤੁਹਾਨੂੰ ਲਗਾਤਾਰ ਕੱਲੀ ਕੱਲੀ ਚੀਜ਼ ਪਰ ਉਧਰ ਦੇ ਬੰਦੇਓ ਕਿਸਾਨਾਂ ਦੇ ਨਾਲ ਜ਼ਬਰਦਸਤ ਤਰੀਕੇ ਨਾਲ ਤਸ਼ੱਦਦ ਹੋ ਰਿਹਾ ਇਹ ਕਿਸਾਨ ਕੀ ਕਰਨ ਜਾ ਰਹੇ ਆ ਇਹ ਕੋਈ ਬਿਲਡਿੰਗਾਂ ਤੋੜਨ ਨਹੀਂ ਜਾ ਰਹੇ ਇਹ ਭੰਨਣ ਨਹੀਂ ਜਾ ਰਹੇ ਕੋਈ ਇਹ ਕਹਿੰਦੇ ਇਸ ਦਾ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਪਦੇ ਦੇਸ਼ ਦੀ ਰਾਜਨੀਤੀ ਚ ਜਾਣਾ ਪਰ ਪਰਲੇ ਬੰਨਿਓ ਲਗਾਤਾਰ ਗੋਲੇ ਤੇ ਗੋਲੇ ਦਾਗੇ ਗਏ ਉਥੇ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਕਿ ਕੱਲੀ ਕੱਲੀ ਚੀਜ਼ ਦਾ ਹਿਸਾਬ ਦੇਣਾ ਪਊਗਾ ਤਾਂ ਇਹ ਇੰਨਾ ਤਾਮਝਮ ਕਿਉਂ ਇਹ ਇੰਨਾ ਤਾਮਝਮ ਕਿਉਂ ਆਖਰਕਾਰ ਸਵਾਲ ਵੱਡੇ ਇਹੋ ਖੜੇ ਹੋ ਰਹੇ ਕਿ ਆਖਰਕਾਰ ਕਿਹੜੀ ਚੀਜ਼ ਦਾ ਡਰਾ ਸਰਕਾਰ ਨੂੰ ਤਾਂ ਇੰਤਜ਼ਾਮ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕਿਸਾਨਾਂ ਨੇ ਕੀਤਾ ਹੋਇਆ ਪਰਲੇ ਬੰਨੇ ਉਹ ਹਲਕੀ ਲਾਠੀ ਚਾਰਜ ਵੀ ਕੀਤਾ ਗਿਆ ਹਲਕਾ ਬਲ ਪ੍ਰਯੋਗ ਕੀਤਾ ਗਿਆ ਕਿਸਾਨਾਂ ਦੇ ਉੱਪਰ ਤਾਂ ਕਿ ਕਿਸਾਨਾਂ ਨੂੰ ਭਜਾਇਆ ਜਾ ਸਕੇ ਕਿਸਾਨਾਂ ਨੂੰ ਇਧਰੋਂ ਖਦੇੜਿਆ ਜਾ ਸਕੇ ਮਗਾਤਾਰ ਤਨਾਪੂਰ ਸਿਚੁਏਸ਼ਨ ਬਣਦੀ ਹੋਈ ਨਜ਼ਰ ਆ ਰਹੀ ਆ ਲਾਠੀ ਚਾਰਜ ਕਰਨ ਦੇ ਲਈ ਪਿੱਛੇ ਭੱਜਿਆ ਪਿੱਛੇ ਭੱਜੇ ਸੀ ਲਾਠੀ ਚਾਰਜ ਕਰਨ ਦੇ ਲਈ ਪੈਰਾਮਿਲਟਰੀ ਫੋਰਸ ਵਾਲੇ ਪਰ ਇਧਰਲੇ ਬੰਨੇ ਕਿਸਾਨਾਂ ਦੀ ਗਿਣਤੀ ਵੀ ਵੱਡੀ ਆ ਪਰ ਉਧਰ ਇਹ ਵੀ ਕਿਹਾ ਜਾ ਰਿਹਾ ਕਿ ਧਿਆਨ ਰੱਖਿਆ ਜਾਵੇ ਨੌਜਵਾਨਾਂ ਨੂੰ ਵੀ ਤਾਂ ਕਿ ਇਹ ਨਾ ਹੋਵੇ ਕਿ ਕੋਈ ਨੌਜਵਾਨ ਜਿਹੜਾ ਕਿਸੇ ਦਾ ਨੁਕਸਾਨ ਹੋਵੇ ਜਾਂ ਕਿਸੇ ਨੌਜਵਾਨ ਨੂੰ ਉਧਰੋਂ ਪੁਲਿਸ ਚੱਕ ਕੇ ਲਿਜਾਵੇ ਤੇ ਅਰੈਸਟ ਕਰ ਲਵੇ ਤਾਂ ਉਧਰੋਂ